Vitiligo ਇੱਕ ਆਟੋ ਇਮਿਊਨ ਪ੍ਰੋਬਲਮ ਹੈ। ਇਹਦੇ ਵਿੱਚ ਜੈਨੇਟੀਕਲ ਕੰਪੋਨੈਂਟ ਵੀ ਹੋ ਸਕਦਾ ਹੈ ਐਂਡ ਅਦਰ ਪ੍ਰੋਬਲਮ ਜਿਵੇਂ ਕਿ ਸਟ੍ਰੈਸ ਜਾਂ ਕੋਈ ਇਨਫੈਕਸ਼ਨ ਜਾਂ ਪੂਅਰ ਡਾਈਟ, ਇਹ ਉਸ ਚੀਜ਼ ਨੂੰ ਟ੍ਰਿਗਰ ਕਰ ਸਕਦੀ ਹਨ। ਐਂਡ ਇਹਦੇ ਵਿੱਚ ਜੋ ਪ੍ਰੀਕਾਸ਼ਨਸ ਦੀ ਆਪਾਂ ਜੇ ਗੱਲ ਕਰੀਏ, ਇਹਦੀ ਕੋਈ ਖਾਸ ਪ੍ਰੀਕਾਸ਼ਨਸ ਨਹੀਂ ਹਨ। ਇਹ ਕਿਸੇ ਨੂੰ ਵੀ ਹੋ ਸਕਦਾ ਹੈ। ਮੋਸਟਲੀ ਜੋ ਹੈ ਇਹ ਟਵੰਟੀ ਟੂ ਥਰਟੀ ਇਅਰਸ the age ਦੇ ਵਿੱਚ ਆ ਕੇ ਸ਼ੁਰੂ ਹੁੰਦਾ ਹੈ। ਮੇਲਸ ਫੀਮੇਲਸ ਦੋਨੋਂ ਬਰਾਬਰ ਤਰੀਕੇ ਨਾਲ ਇਫੈਕਟ ਹੋ ਸਕਦੇ ਹਨ। ਵਿਟਿਲਿਗੋ ਦੇ ਲੱਛਣਾਂ ਬਾਰੇ ਜੇ ਗੱਲ ਕਰੀਏ ਤਾਂ ਆਮ ਭਾਸ਼ਾ ਜਿਵੇਂ ਇਹਨੂੰ ਆਪਾਂ ਫੁਲਵੈਰੀ ਕਹਿੰਦੇ ਆ, ਤਾਂ ਸਾਰਿਆਂ ਨੂੰ ਇਹਦੇ ਬਾਰੇ ਪਤਾ ਹੋਣਾ। ਪਹਿਲੀ ਗੱਲ ਤਾਂ ਇਹਦੇ ਵਿੱਚ ਵਾਈਟ ਕਲਰ ਦੇ ਜਾਂ ਕਹਿ ਲਓ ਕਿ ਚਿੱਟੇ ਸਪੌਟਸ ਬਾਡੀ ਦੇ ਕਿਸੇ ਵੀ ਪਾਰਟ ਤੇ ਆ ਸਕਦੇ ਹਨ। It can be face ਤੇ ਵੀ ਆ ਸਕਦੇ ਹੈ, ਬਾਡੀ ਤੇ, ਪਿੱਠ ਤੇ, ਹੱਥਾਂ ਤੇ। ਕਦੇ ਕਦੇ ਤਾਂ ਅਸੀਂ ਵੇਖਿਆ ਵੀ ਸਿਰ ਦੇ ਵਿੱਚ ਵੀ ਵਿਟਿਲਿਗੋ ਦੇ ਸਪੌਟਸ ਵੇਖੇ ਗਏ ਹਨ। ਵਿਟਿਲਿਗੋ ਛੂਹਣ ਨਾਲ ਕਦੇ ਵੀ ਨਹੀਂ ਫੈਲੇਗਾ, ਇਹ ਇੱਕ ਬਹੁਤ ਵੱਡਾ ਮਿਥ ਹੈ, ਬਹੁਤ ਵੱਡਾ ਮਿਸਕਨਸੈਪਸ਼ਨ ਹੈ। ਇਹਦੇ ਕਰਕੇ ਬਹੁਤ ਸਾਰੇ ਵਿਟਿਲਿਗੋ ਦੇ ਜੋ ਪੇਸ਼ੈਂਟਸ ਹੈ, ਹੈ ਉਹ ਪਰੇਸ਼ਾਨ ਹੋ ਜਾਂਦੇ ਹੈ, ਟਰੀਟਮੈਂਟ ਨਹੀਂ ਲੈ ਪਾਉਂਦੇ ਐਂਡ ਉਹਨਾਂ ਦਾ ਕੌਨਫੀਡੈਂਸ ਵੀ ਕਾਫੀ ਡਾਊਨ ਹੋ ਜਾਂਦਾ ਹੈ। ਤਾਂ ਕਰਕੇ ਮੇਰੀ ਇਹ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਵਿਟਿਲਿਗੋ ਦੇ ਜਾਂ ਕਿਸੇ ਵੀ ਪੇਸ਼ੈਂਟਸ ਤੋਂ ਕਿਸੇ ਤਰ੍ਹਾਂ ਦਾ ਭੇਦਭਾਵ ਨਾ ਕਰਨ ਐਂਡ ਉਹਨਾਂ ਨੂੰ ਬਰਾਬਰ ਆਪਣੇ ਸਮਝਿਆ ਜਾਵੇ। ਵਿਟਿਲਿਗੋ ਦੇ ਜੋ ਕਾਰਨ ਹੈ, ਉਹ ਸਭ ਤੋਂ ਪਹਿਲਾ ਕਾਰਨ ਹੈ ਕਿ ਜੈਨੇਟੀਕਲ ਰੀਜ਼ਨ ਹੁੰਦਾ ਇਹਦੇ ਪਿੱਛੇ, ਕਿ ਤੁਹਾਨੂੰ ਇੱਕ ਜੈਨੇਟੀਕਲ ਟੈਂਡੈਂਸੀ ਹੈ ਵਿਟਿਲਿਗੋ ਡਿਵੈਲਪ ਕਰਨ ਦੀ। ਔਨ ਟੌਪ ਆਫ that ਅਗਰ ਕੋਈ ਟ੍ਰਿਗਰ ਮਿਲੇਗਾ ਉਸ ਜੈਨੇਟੀਕਲ ਟੈਂਡੈਂਸੀ ਨੂੰ, ਜਿਵੇਂ ਕਿ ਕਿਤੇ ਚੋਟ ਲੱਗ ਗਈ ਜਾਂ ਕਿਸੇ ਦੀ ਸਰਜਰੀ ਹੋਈ, ਕੋਈ ਸਟ੍ਰੈਸ ਹੈ ਬਾਡੀ ਤੇ, ਬੀ it physical, mental, ਕਿਸੇ ਵੀ ਤਰ੍ਹਾਂ ਦਾ ਸਟ੍ਰੈਸ ਹੈ, ਜੇ ਡਾਈਟ ਕਿਸੇ ਦੀ ਬਹੁਤ ਪੂਅਰ ਹੈ, ਉਹ ਠੀਕ ਤਰੀਕੇ ਨਾਲ ਖਾਣਾ ਨਹੀਂ ਖਾ ਰਿਹਾ, ਮਿਸ ਕਰ ਰਹੇ ਨੇ ਡਾਈਟ, ਅਗੇਨ ਉਹ ਬਾਡੀ ਦੇ ਉੱਪਰ ਬਹੁਤ ਸਾਰਾ ਫਿਜ਼ੀਕਲ ਸਟ੍ਰੈਸ ਆਉਂਦਾ ਹੈ ਐਂਡ ਇਸ ਕਰਕੇ ਵਿਟਿਲਿਗੋ ਟ੍ਰਿਗਰ ਹੋ ਜਾਏਗਾ। ਮੋਸਟ ਆਫ the cases ਦੇ ਵਿੱਚ ਸਿਰਫ ਲਗਾਉਣ ਵਾਲੀ ਦਵਾਈਆਂ ਨਾਲ ਹੀ ਕਾਫੀ ਸੁਧਾਰ ਦੇਖਿਆ ਜਾਂਦਾ ਹੈ, ਬਟ ਕੁਝ ਰੈਜ਼ਿਸਟੈਂਟ ਕੇਸਿਸ ਵੀ ਸਾਹਮਣੇ ਆਉਂਦੇ ਹੈ ਜਿਨ੍ਹਾਂ ਦੇ ਵਿੱਚ ਖਾਣ ਵਾਲੀਆਂ ਦਵਾਈਆਂ ਅਲੋਂਗ ਵਿਦ that ਕੁਝ ਲੇਜ਼ਰਸ, ਲਾਈਟ ਥੈਰੇਪੀ ਔਰ ਅਦਰ ਮੋਡੈਲਿਟੀਜ਼ ਜਿਵੇਂ ਕਿ ਸਰਜਰੀ ਵੀ ਯੂਜ਼ ਵਿੱਚ ਲੈਣੀ ਪੈਂਦੀ ਹੈ। ਵਿਟਿਲਿਗੋ ਦੀ ਕੰਪਲਿਕੇਸ਼ਨਸ ਦੇ ਬਾਰੇ ਜੇ ਗੱਲ ਕਰੀਏ ਤਾਂ ਕੁਝ ਕੇਸਿਸ ਦੇ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਦੇਖਿਆ ਗਿਆ ਹੈ ਕਿ ਪੂਰੀ ਬਾਡੀ ਤੇ ਹੀ ਵਿਟਿਲਿਗੋ ਆ ਜਾਂਦਾ ਹੈ, ਪੂਰੀ ਬਾਡੀ ਤੇ ਸਫੇਦ ਨਿਸ਼ਾਨ ਦੇਖ ਆ ਜਾਂਦੇ ਹੈ ਕਿਸੇ ਇਨਸਾਨ ਦੇ, ਔਰ ਉਸ ਕੇਸ ਦੇ ਵਿੱਚ ਬਲੈਕ ਸਪੌਟਸ ਜੋ ਜਾਂ ਕਹਿ ਲਓ ਨਾਰਮਲ ਸਪੌਟਸ, ਨਾਰਮਲ ਸਕਿਨ ਦੇ ਸਪੌਟਸ ਬਹੁਤ ਘੱਟ ਰਹਿ ਜਾਂਦੇ ਆ ਐਂਡ ਉਹ ਬੰਦੇ ਦੀ ਫਿਰ ਉਹ ਕੌਨਫੀਡੈਂਸ ਤੇ ਪੂਰੀ ਜੋ ਲੁੱਕ ਹੈ ਉਹ ਸਾਰਾ ਕੁਝ ਚੇਂਜ ਹੋ ਜਾਂਦਾ ਹੈ। ਉਸ ਦੇ ਇਲਾਵਾ ਜੇ ਕੰਪਲਿਕੇਸ਼ਨਸ ਦੀ ਗੱਲ ਕਰੀਏ, ਕੰਪਲਿਕੇਸ਼ਨਸ ਦੇ ਵਿੱਚ ਉਹ ਜੋ ਬੰਦਾ ਹੈ ਜੋ ਵਿਟਿਲਿਗੋ ਨਾਲ ਪ੍ਰਭਾਵਿਤ ਹੈ, ਉਹ ਸਨ ਦੀ ਜੋ ਰਿਐਕਸ਼ਨ ਹੈ, ਸਨਬਰਨ, ਉਸ ਦੇ ਥੋੜਾ ਜਿਹਾ ਜ਼ਿਆਦਾ ਪ੍ਰੋਨ ਹੋ ਜਾਂਦਾ ਹੈ। ਬਿਲਕੁਲ ਰੋਕਿਆ ਜਾ ਸਕਦਾ ਹੈ with the help of some advanced medicines. ਅੱਜ ਦੀ ਡੇਟ ਵਿੱਚ ਸਾਇੰਸ ਬਹੁਤ ਤਰੱਕੀ ਕਰ ਗਈ ਹੈ, ਸਾਡੇ ਕੋਲ ਬਹੁਤ ਸਾਰੀਆਂ ਡਿਫਰੈਂਟ ਮੈਡੀਸਿਨਸ ਹੈ ਵਿਟਿਲਿਗੋ ਦੀ ਐਕਟੀਵਿਟੀ ਨੂੰ ਰੋਕਣ ਲਈ। ਮੋਸਟ ਆਫ them ਜੋ ਹੈ ਉਹ ਟੈਬਲੇਟਸ ਦੀ ਫਾਰਮ ਵਿੱਚ ਆਉਂਦੀਆਂ ਹੈ ਔਰ ਸਾਰਾ ਕੁਝ ਇਹਦੇ ਵਿੱਚ ਪੋਸੀਬਲ ਹੈ।